ਤੁਹਾਡੇ ਜਿਹੜੇ ਪੋਤੇ ਹੋਣਗੇ, ਪੜਪੋਤੇ ਹੋਣਗੇ, ਉਹ ਵੀ ਉੱਥੇ ਉਮੀ ਲੱਸੀ ਪਾ ਕੇ ਆਇਆ ਕਰਨਗੇ ਜੇ ਸਾਰਾ ਸਿਸਟਮ ਅੰਬਾਨੀਆਂ ਤੇ ਅਡਾਨੀਆਂ ਦੇ ਹੱਥ ਚਲਾ ਗਿਆ।
ਹੂੰ।
ਇੱਕ ਚੀਜ਼ ਸੁਣਦੇ ਹੁੰਦੇ ਆ ਚੰਡੀਗੜ੍ਹ ਦੇ ਵਿੱਚ, ਕਈ ਨਾ ਸਾਡੀਆਂ ਮਾਤਾਵਾਂ ਮੈਨੂੰ ਮਿਲੇ ਸੀ ਇੱਕ ਵਾਰ ਮੋਹਾਲੀ ਏਰੀਏ 'ਚ, ਉਹ ਮੈਨੂੰ ਮਿਲੇ ਤਾਂ ਉਹਨਾਂ ਦੇ ਹੱਥ 'ਚ ਡੋਲੂ ਸੀਗਾ।
ਹਾਂ। ਹਾਂ।
ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਕਿੱਥੇ ਚੱਲੇ ਹੋ?
ਹੂੰ। ਹੂੰ।
ਉਹ ਕਹਿੰਦੇ ਜੀ ਸਾਡੇ ਦਾਦੇ ਦਾ ਨਾ ਫਲਾਣੇ ਸੈਕਟਰ ਦੇ ਵਿੱਚ ਪਿੱਪਲ ਲਾਇਆ ਹੋਇਆ ਖੜਾ ਹੈ, ਵੀ ਉੱਥੇ ਸਾਡਾ ਖੇਤ ਹੁੰਦਾ ਸੀ, ਉੱਥੇ ਕੱਚੀ ਲੱਸੀ ਪਾਣ ਚੱਲੇ ਆ।
ਅੱਛਾ। ਅੱਛਾ।
ਬਾਈ ਜੀ ਜਿਹੜੇ ਆਪਣੇ ਆ ਜ਼ਿਮੀਂਦਾਰਾਂ ਨੇ ਹੁਣ ਬੂਟੇ ਲਾਏ ਹੋਏ ਨਾ, ਜਿਹੜੇ ਤੁਸੀਂ ਆਪਦੇ ਖੇਤਾਂ 'ਚ ਲਾਏ ਨੇ, ਤੁਹਾਡੇ ਜਿਹੜੇ ਪੋਤੇ ਹੋਣਗੇ, ਪੜਪੋਤੇ ਹੋਣਗੇ, ਉਹ ਵੀ ਉੱਥੇ ਉਮੀ ਲੱਸੀ ਪਾ ਕੇ ਆਇਆ ਕਰਨਗੇ ਜੇ ਸਾਰਾ ਸਿਸਟਮ ਅੰਬਾਨੀਆਂ ਤੇ ਅਡਾਨੀਆਂ ਦੇ ਹੱਥ ਚਲਾ ਗਿਆ।
ਹਾਂ। ਹੂੰ। ਇਹ ਅਸਲ 'ਚ ਕੱਲਾ ਸੈਲਰ ਵਾਲਾ ਲਾਲਾ ਹੀ ਨਹੀਂ ਹੈਗਾ, ਇਹ ਉਹ ਕਿਸਾਨ ਵੀਰ ਆ ਜਿਹਨੇ ਖਨੌਰੀ ਬਾਰਡਰ ਤੇ ਟਾਇਰ ਪਵਾਏ ਸੀ ਬਾਈ, ਉੱਥੋਂ ਜਾਣ ਪਛਾਣ ਹੋਈ ਆ ਇਹਦੇ ਨਾਲ।
ਹਾਂ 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 ਇਹਦਾ ਯਾਰ ਜੱਟ ਭਾਈ ਆਪਣਾ, ਇਹ ਜੱਟ ਭਾਈ ਆ।
ਹਾਂ, ਇਹਦਾ ਮੰਨ ਲਾ ਵੀ ਜੱਟ ਬਾਣੀ ਆ, ਇਹਦਾ ਕਹਿਣ ਵਾਲਾ ਵੀ ਬਾਬਾ ਨਾਨਕ ਸੁੱਖ ਰੱਖੇ। ਅੰਕਿਤ ਬਾਈ, ਉਦੋਂ ਤੁਹਾਡੇ ਮਨ 'ਚ ਕਿਵੇਂ ਆਇਆ ਵੀ ਯਾਰ ਟਰੈਕਟਰਾਂ ਦੀਆਂ ਟਾਇਰਾਂ ਟੂਪਾਂ ਉਹ ਕਰਤੀਆਂ, ਇੱਕ ਪਾਸੇ ਮੁਕਤਸਰ ਵਾਲੇ ਕੱਲਾ ਵੀਡੀਓ ਜੀ ਕਹੀ ਜਾਣ ਮਸ਼ਹੂਰੀ ਦੇ ਮਾਰੇ ਹਨਾ, ਤੁਸੀਂ ਆਪਦੀਆਂ ਗੱਡੀਆਂ 'ਚ ਬਾਈ ਟਾਇਰ ਟੂਪ ਮਿਸਤਰੀ ਨਾਲ ਲੈ ਕੇ ਪੀਟਰ ਰੇੜਾ ਲੈ ਕੇ ਵੀ ਚਲੋ ਵੀ?
ਇਹਦੇ ਵਿੱਚ ਸੁੱਖੀ ਬਾਈ ਜੀ ਗੱਲ ਇਹ ਹੈ ਵੀ ਜਦੋਂ ਦੀ ਮੈਨੇ ਸੁਰਤ ਸੰਭਾਲੀ ਹੈ ਉਦੋਂ ਦਾ ਮੈਂ ਜ਼ਿਮੀਂਦਾਰ ਭਰਾਵਾਂ ਨਾਲ ਹੀ ਰਹਿਣਾ, ਕਿਉਂਕਿ ਮੇਰੇ ਜਿਹੜੇ ਵੀ ਚਾਚੇ ਨੇ, ਮੇਰੇ ਤਾਏ ਨੇ, ਮੇਰੇ ਫਾਦਰ ਸਾਹਿਬ ਨੇ, ਉਹਨਾਂ ਦਾ ਆੜਤ ਦਾ ਕੰਮ ਰਿਹਾ ਸ਼ੁਰੂ ਤੋਂ।
ਹਾਂ। ਹਾਂ। ਠੀਕ ਹੈ।
ਸਾਡਾ ਜ਼ਿਮੀਂਦਾਰਾਂ ਦੇ ਨਾਲ ਨੌ ਮਾਸ ਦਾ ਰਿਸ਼ਤਾ ਹੈ। ਵੀ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਨੇ ਉਹ ਆਪਦੀ ਜਗ੍ਹਾ ਤੇ ਸਹੀ ਨੇ, ਕਿਉਂ ਉਹ ਜਿਹੜੀ ਇਹ ਫਸਲ ਹੈ ਪੁੱਤਾਂ ਵਾਂਗੂ ਛੇ ਮਹੀਨੇ ਪਾਲਦੇ ਨੇ, ਪਰ ਜਿਹੜੀਆਂ ਇਹ ਸਰਕਾਰਾਂ ਨੇ ਵਾਅਦੇ ਇਸ ਤਰ੍ਹਾਂ ਦੇ ਕਰ ਦਿੰਦੀਆਂ ਨੇ ਵੀ ਜਿਨ੍ਹਾਂ ਦਾ ਘਾਟਾ ਸ਼ੈਲਰ ਵਾਲਿਆਂ ਨੂੰ ਵੀ ਝੱਲਣਾ ਪੈਂਦਾ ਤੇ ਜ਼ਿਮੀਂਦਾਰਾਂ ਨੂੰ ਵੀ ਝੱਲਣਾ ਪੈਂਦਾ।
ਹੂੰ। ਹੂੰ। ਹਾਂ।
ਹੁਣ ਆਪਣੀ ਸਰਕਾਰ ਨੇ ਇਹ ਕਹਿ ਕੇ ਜੀਰੀ ਲਵਾਤੀ ਵੀ ਛੱਬੀ ਜੀਰੀ ਲਵਾਓ ਅਸੀਂ ਚੁਕਾਵਾਂਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਛੱਬੀ ਜੀਰੀ ਦਾ ਜ਼ਿਮੀਂਦਾਰਾਂ ਨੂੰ ਕੀ ਨੁਕਸਾਨ ਹੈ ਤੇ ਸ਼ੈਲਰ ਵਾਲਿਆਂ ਨੂੰ ਕੀ ਨੁਕਸਾਨ ਹੈ।
ਠੀਕ ਹੈ। ਹੂੰ। ਹੂੰ। ਠੀਕ ਹੈ।
ਹੁਣ ਇਹ ਲਾ ਲਓ ਕਿ ਹਰ ਬੰਦਾ ਇਹ ਕਹਿੰਦਾ ਕਿ ਸ਼ੈਲਰ ਦੇ ਵਿੱਚ ਬਹੁਤ ਸੁੱਕੀ ਜੀਰੀ ਲੱਗੀ ਹੈ, ਬਹੁਤ ਸੁੱਕੀ ਜੀਰੀ ਲੱਗੀ ਹੈ, ਪਰ ਆਹ ਤੁਹਾਡੇ ਸਾਹਮਣੇ ਦੇਖ ਲਓ, ਉਦੋਂ ਦਾ ਮੁੰਡਾ ਲੱਗਿਆ ਹੋਇਆ ਹੈ।
ਹੂੰ। ਸਹੀ ਗੱਲ ਹੈ।
ਸਵੇਰੇ ਛੇ ਵਜੇ ਇਹ ਉੱਠ ਕੇ ਬੋਰੀਆਂ ਖੋਲਦੇ ਨੇ, ਉਹ ਤੋਂ ਬਾਅਦ ਸੁਕਾਈ ਪਾਉਂਦੇ ਨੇ, ਤਿੰਨ ਤਿੰਨ ਵਾਰ ਪਲਟੀ ਮਾਰਦੇ ਨੇ, ਉਹ ਤੋਂ ਬਾਅਦ ਇਹ ਜੀਰੀ ਸੁੱਕਦੀ ਹੈ।
ਠੀਕ ਹੈ। ਸੈਲਰਾਂ ਦੇ ਵਿੱਚ ਜੀਰੀ ਆਉਂਦੀ ਹੈ ਨਾ, ਤਾਂ ਆਪਾਂ ਨੂੰ ਅੰਕਿਤ ਬਾਈ ਜੀ ਦੱਸਣਗੇ ਵੀ ਕਿਵੇਂ ਕਿਵੇਂ ਪ੍ਰੋਸੈਸ ਹੁੰਦਾ, ਕਿਵੇਂ ਉਹਦਾ ਚੌਲ ਬਣਦਾ। ਅੰਕਿਤ ਦੱਸਿਓ ਬਾਈ ਜੀ।
ਇਹ ਵੀਰ ਜੀ ਸਭ ਤੋਂ ਪਹਿਲਾਂ ਤਾਂ ਸਾਹਮਣੇ ਦੇਖੋ ਸੁਕਾਈ ਪੈ ਰਹੀ ਹੈ ਜੀਰੀ ਦੀ, ਸੁਕਾਈ ਪਵਾਉਂਦੇ ਆ।
ਉਹ ਦਿਖਾ ਦਈਏ। ਕਹਿੰਦੇ ਬਾਈ ਸੈਲਰਾਂ ਵਾਲੇ ਵੀ ਬੜੇ ਤੰਗ ਨੇਗੇ, ਕਹਿੰਦੇ ਵੀ ਆਹ ਦੇਖੋ ਬਾਈ ਜੋਤਣ ਲੱਗਿਆ ਪਿਆ ਹੈਗਾ। ਪਹਿਲਾਂ ਤਾਂ ਆਪਾਂ ਬਾਣਾਂ ਦੇ ਵਿੱਚ ਇਹਦਾ ਪ੍ਰੋਸੈਸ ਕਰਦੇ ਇਹਨੂੰ ਪੈਦਾ ਕਰਨ ਵਾਸਤੇ ਹਨਾ, ਫਿਰ ਉਦੋਂ ਬਾਅਦ ਚ ਸੈਲਰ ਵਾਲਿਆਂ ਦੇ ਦੁੱਖ ਨੇ ਇਹ ਐ ਇਹਨੂੰ ਰੋਜ਼ ਤੁਸੀਂ ਐ ਮੰਨ ਲਓ ਵੀ ਹਜ਼ਾਰਾਂ ਗੱਟਾਂ ਇਸ ਹਿਸਾਬ ਤੇ ਉਹ ਕਰਕੇ ਉਹਨੂੰ ਐ ਸੁਕਾਉਂਦੇ ਆਗੇ, ਤੇ ਸੁਕਾ ਕੇ ਫੇਰ ਪ੍ਰੋਸੈਸ ਹੋ ਕੇ ਫੇਰ ਆਉਂਦਾ ਬਾਈ ਇੱਧਰਲੇ ਪਾਸੇ ਹੈ। ਇਹਦਾ ਚੱਲ ਆਪਾਂ ਇਹਦੀ ਗੱਲ ਕਰੀਏ ਜਿਹੜਾ ਇਹ ਕਰੀ ਜਾਂਦੇ, ਇੱਧਰਲੇ ਪਾਸੇ ਆ ਜਾਓ ਮਾੜਾ ਜਿਹਾ। ਮੈਨੂੰ ਐਂ ਸੀਗਾ ਵੀ ਦੋ ਵੀਡੀਓ ਬਣਾਵਾਂਗੇ। ਤੇ ਇਹਦਾ ਬਾਈ ਕੀ ਵੀ ਸੈਲਰ ਵਾਲਿਆਂ ਨੂੰ ਸੱਚੀ ਹੀ ਘਾਟਾ ਪੈਂਦਾ ਹੁੰਦਾ, ਕੋਈ ਗੱਲਾਂ ਬਾਤਾਂ ਹੀ ਕਹਿ ਜਾਂਦੇ ਨੇ?
ਇਹ ਵੀਰ ਜੀ ਗੱਲ ਇਹ ਆ ਦੇਖੋ ਵੀ ਜਿਹੜੇ ਆਪਣੇ ਜ਼ਿਮੀਂਦਾਰ ਭਰਾ ਨੇ ਉਹ ਆਪਦੀ ਜਗ੍ਹਾ ਤੇ ਸਹੀ ਨੇ, ਕਿਉਂ ਉਹ ਜਿਹੜੀ ਇਹ ਫਸਲ ਹੈ ਪੁੱਤਾਂ ਵਾਂਗੂ ਛੇ ਮਹੀਨੇ ਪਾਲਦੇ ਨੇ, ਪਰ ਜਿਹੜੀਆਂ ਇਹ ਸਰਕਾਰਾਂ ਨੇ ਵਾਅਦੇ ਇਸ ਤਰ੍ਹਾਂ ਦੇ ਕਰ ਦਿੰਦੀਆਂ ਨੇ ਵੀ ਜਿਨ੍ਹਾਂ ਦਾ ਘਾਟਾ ਸ਼ੈਲਰ ਵਾਲਿਆਂ ਨੂੰ ਵੀ ਝੱਲਣਾ ਪੈਂਦਾ ਤੇ ਜ਼ਿਮੀਂਦਾਰਾਂ ਨੂੰ ਵੀ ਝੱਲਣਾ ਪੈਂਦਾ।
ਹੂੰ। ਹੂੰ। ਹਾਂ।
ਹੁਣ ਆਪਣੀ ਸਰਕਾਰ ਨੇ ਇਹ ਕਹਿ ਕੇ ਜੀਰੀ ਲਵਾਤੀ ਵੀ ਛੱਬੀ ਜੀਰੀ ਲਵਾਓ, ਅਸੀਂ ਚੁਕਾਵਾਂਗੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਛੱਬੀ ਜੀਰੀ ਦਾ ਜ਼ਿਮੀਂਦਾਰਾਂ ਨੂੰ ਕੀ ਨੁਕਸਾਨ ਹੈ ਤੇ ਸ਼ੈਲਰ ਵਾਲਿਆਂ ਨੂੰ ਕੀ ਨੁਕਸਾਨ ਹੈ।
ਠੀਕ ਹੈ। ਹੂੰ ਹੂੰ ਠੀਕ ਹੈ।
ਹੁਣ ਇਹ ਲਾ ਲਓ ਕਿ ਹਰ ਬੰਦਾ ਇਹ ਕਹਿੰਦਾ ਹੈ ਕਿ ਸ਼ੈਲਰ ਦੇ ਵਿੱਚ ਬਹੁਤ ਸੁੱਕੀ ਜੀਰੀ ਲੱਗੀ ਹੈ, ਬਹੁਤ ਸੁੱਕੀ ਜੀਰੀ ਲੱਗੀ ਹੈ, ਪਰ ਆ ਤੁਹਾਡੇ ਸਾਹਮਣੇ ਦੇਖ ਲਓ, ਉਦੋਂ ਦਾ ਮੁੰਡਾ ਲੱਗਿਆ ਹੋਇਆ ਹੈ।
ਹੂੰ ਸਹੀ ਗੱਲ ਹੈ।
ਸਵੇਰੇ ਛੇ ਵਜੇ ਇਹ ਉੱਠ ਕੇ ਬੋਰੀਆਂ ਖੋਲਦੇ ਨੇ, ਉਹ ਤੋਂ ਬਾਅਦ ਸੁਕਾਈ ਪਾਉਂਦੇ ਨੇ, ਤਿੰਨ ਤਿੰਨ ਵਾਰ ਪਲਟੀ ਮਾਰਦੇ ਨੇ, ਉਹ ਤੋਂ ਬਾਅਦ ਇਹ ਜੀਰੀ ਸੁੱਕਦੀ ਹੈ।
ਠੀਕ ਹੈ। ਠੀਕ ਹੈ।
ਜੀਰੀ ਸੁਕਾਉਣ ਤੋਂ ਬਾਅਦ ਰਾਤ ਨੂੰ ਬੋਰੀਆਂ ਦੇ ਵਿੱਚ ਭਰ ਕੇ ਬਾਈ ਜੀ ਇੱਧਰ ਜੀਰੀ ਆਉਂਦੀ ਹੈ, ਜਿੱਦਾਂ ਉਹ ਸਟਾਕ ਹੋਈ ਹੋਈ ਹੈ।
ਠੀਕ ਹੈ। ਹੂੰ
ਸਟਾਕ ਹੋਣ ਤੋਂ ਬਾਅਦ ਆਹ ਹੋਦੀ ਦੇ ਵਿੱਚ ਜੀਰੀ ਕੱਟੀ ਜਾਂਦੀ ਹੈ।
ਠੀਕ ਹੈ।
ਇਹ ਹੋਦੀ ਦੇ ਵਿੱਚ ਜੀਰੀ ਕੱਟਣ ਤੋਂ ਬਾਅਦ ਉਹ ਝਾਰਨੇ ਦੇ ਵਿੱਚ ਜਾਂਦੀ ਹੈ।
ਠੀਕ ਹੈ।
ਉਹ ਝਾਰਨੇ ਦੇ ਵਿੱਚੋਂ ਰੇਤਾ ਬਾਹਰ ਚਲਾ ਜਾਂਦਾ, ਜੀਰੀ ਇੱਧਰ ਆ ਜਾਂਦੀ ਹੈ।
ਉਹ ਜਿਹੜੇ ਪੱਖੇ ਲੱਗੇ ਹੋਏ ਨੇ ਰੇਤਾ ਰੂਤਾ ਉਹ ਕਰਨ ਵਾਸਤੇ।
ਹਾਂਜੀ, ਪੱਖੇ ਲੱਗੇ ਹੋਏ ਨੇ, ਬਲੋਰ ਲੱਗੇ ਹੋਏ ਨੇ ਜੀ।
ਠੀਕ ਹੈ।
ਉਹ ਤੋਂ ਬਾਅਦ ਆਹ ਰੁੱਲਿਆਂ ਦੇ ਵਿੱਚ ਜੀਰੀ ਆਉਂਦੀ ਹੈ।
ਠੀਕ ਹੈ।
ਇਹਦੇ ਵਿੱਚ ਇਦਾਂ ਦੀਆਂ ਰਬੜਾਂ ਪੈਂਦੀਆਂ ਨੇ ਜੀ। ਇਹ ਰਬੜਾਂ ਤੋਂ ਬਾਅਦ ਕਟਾਈ ਹੁੰਦੀ ਹੈ ਜੀਰੀ।
ਹੂੰ
ਜੀਰੀ ਕਟਾਈ ਹੋ ਕੇ ਉਹ ਰਾਉਂਡ ਝਾਰਨਾ ਲੱਗਿਆ ਹੋਇਆ, ਉਹਦੇ 'ਚ ਜਾਂਦੀ ਹੈ ਜੀ।
ਹੂੰ ਅੱਛਾ ਜੀ।
ਉਹਦੇ ਵਿੱਚੋਂ ਫੂਸ ਬਾਹਰ ਚਲਾ ਜਾਂਦਾ ਹੈ। ਜਿਹੜੀ ਅਣਕੁਟੀ ਜੀਰੀ ਹੈ ਤੇ ਜਿਹੜੀ ਜੀਰੀ ਕੁੱਟ ਗਈ, ਉਹ ਆ ਪੇਟੀ ਦੇ ਵਿੱਚ ਆਉਂਦੀ ਹੈ ਜੀ, ਇਹਦੇ 'ਚ ਆ ਜਾਂਦੀ ਹੈ ਜੀ।
ਠੀਕ ਹੈ। ਹਾਂ, ਇਹ 'ਚ ਆ ਜਾਂਦੀ ਹੈ। ਠੀਕ ਹੈ।
ਇਹਦੇ 'ਚ ਆਉਣ ਤੋਂ ਬਾਅਦ ਚਾਵਲ ਇੱਧਰ ਚਲਾ ਜਾਂਦਾ ਹੈ, ਜੀਰੀ ਜਿਹੜੀ ਅਣਕੁਟੀ ਰਹਿ ਜਾਂਦੀ ਹੈ ਜੀ, ਉਹ ਵਾਪਿਸ ਇੱਧਰ ਹੋਦੀ 'ਚ ਜਾਂਦੀ ਹੈ, ਉਹ ਪਾਈਪ ਰਾਹੀਂ।
ਠੀਕ ਹੈ। ਠੀਕ ਹੈ।
ਉਹ ਤੋਂ ਬਾਅਦ ਜੀ ਆਹ ਰੁੱਲੇ ਆ ਗਏ, ਸੌਰੀ ਪਾਲਸ਼ਰ ਆ ਗਏ।
ਠੀਕ ਹੈ। ਠੀਕ ਹੈ।
ਪਹਿਲਾਂ ਆਵਲੇ ਪਾਲਸ਼ਰ ਦੇ ਵਿੱਚ ਜੀਰੀ ਆਉਂਦੀ ਹੈ, ਚਾਵਲ ਆਉਂਦਾ, ਚਾਵਲ ਆਉਣ ਤੋਂ ਬਾਅਦ ਇਹ ਹਲਕੀ ਜੀ ਪੋਲਿਸ਼ ਦਿੰਦਾ, ਪਾਲਿਸ਼ ਹੁੰਦੀ ਹੈ ਜੀ, ਉਹ ਇੱਥੋਂ ਪਾਲਿਸ਼ ਇੱਥੋਂ ਨਿਕਲਦੀ ਹੈ ਜੀ।
ਠੀਕ ਹੈ। ਹਾਂ, ਠੀਕ ਹੈ, ਜਿਹਨੂੰ ਕਹਿੰਦੇ ਨੇ ਵੀ ਪਾਲਸ ਹੁੰਦੀ ਹੈ। ਠੀਕ ਹੈ। ਠੀਕ ਹੈ। ਠੀਕ ਹੈ।
ਉਹ ਤੋਂ ਬਾਅਦ ਆ ਦੂਜੇ ਰੁੱਲੇ ਦੇ ਆ ਪਾਲਸ਼ਰ ਦੇ ਵਿੱਚ ਆਉਂਦੀ ਹੈ ਜੀ, ਇਹ ਥੋੜੀ ਹੋਰ ਵੱਧ ਦੇ ਦਿੰਦਾ, ਫਿਰ ਆ ਤੀਜੇ 'ਚ ਜਾਂਦੀ ਹੈ ਜੀ, ਫਿਰ ਚੌਥੇ 'ਚ ਜਾਂਦੀ ਹੈ।
ਹਾਂ, ਠੀਕ ਹੈ। ਠੀਕ ਹੈ।
ਇਹ ਤੋਂ ਬਾਅਦ ਜੀ ਸਾਰਾ ਚਾਵਲ ਆਵਲੇ ਰਾਉਂਡ ਝਾਰਨੇ ਦੇ ਵਿੱਚ ਆਉਂਦਾ। ਇਹਦੇ ਵਿੱਚੋਂ ਜਿੰਨੀ ਵੀ ਬਰੀਕੀ ਹੈ ਆ ਸਾਰਿਆਂ ਵਿੱਚੋਂ ਨਿਕਲ ਜਾਂਦੀ ਹੈ ਜੀ ਝਾਰ ਕੇ, ਜਿਹੜਾ ਗ੍ਰੇਡਿੰਗ ਹੋ ਜਾਂਦੀ ਹੈ ਜੀ।
ਅੱਛਾ, ਠੀਕ ਹੈ। ਮਤਲਬ ਇਹਦੇ ਗ੍ਰੇਡਿੰਗ ਹੋ ਜਾਂਦੀ ਹੈ ਇਹਦੇ ਵਿੱਚ ਜੇ ਆਪਾਂ ਲਾਈਏ। ਠੀਕ ਹੈ।
ਜਿਹੜਾ ਮੇਨ ਚਾਵਲ ਹੈ ਉਹ ਇੱਥੋਂ ਦੀ ਰਾਈਸ ਰੂਮ ਦੇ ਵਿੱਚ ਜਾਂਦਾ ਹੈ।
ਅੱਛਾ, ਉੱਪਰ ਹੋ ਕੇ ਆਏ ਜਾਂਦਾ ਹੈ।
ਹਾਂਜੀ।
ਠੀਕ ਹੈ।
ਉਹ ਤੋਂ ਬਾਅਦ ਆਹ ਜਿਹੜੇ ਝਾਰਨੇ ਨੇ ਜੀ, ਇਹ ਵੀ ਬਰੀਕੀ ਵਾਸਤੇ ਨੇ।
ਠੀਕ ਹੈ।
ਇਹ ਸਿਲਕੀ ਲੱਗੀ ਹੋਈ ਹੈ ਚਾਵਲ ਨੂੰ ਹੋਰ ਪੋਲਿਸ਼ ਦੇਣ ਵਾਸਤੇ।
ਠੀਕ ਹੈ।
ਹਾਂਜੀ।
ਚਲੋ ਜੀ।
ਉਹ ਤੋਂ ਬਾਅਦ ਜਿਸ ਤਰੀਕੇ ਨਾਲ ਛੱਬੀ ਜੀਰੀ ਲੱਗੀ ਹੈ ਜੀ, ਛੱਬੀ ਜੀਰੀ ਦੇ ਵਿੱਚ ਡੈਮੇਜ ਇੰਨਾ ਜ਼ਿਆਦਾ ਹੁੰਦਾ ਹੈ ਕਿ ਸ਼ੈਲਰ ਵਾਲਿਆਂ ਨੂੰ ਤਾਂ ਹੀ ਘਾਟਾ ਪੈਂਦਾ ਹੈ।
ਹੂੰ
ਉਹ ਤੋਂ ਬਾਅਦ ਆਹ ਉੱਪਰ ਮਸ਼ੀਨ ਲੱਗੀ ਹੋਈ ਹੈ ਜੀ, ਜਾ ਕੇ ਦੇਖਣਾ, ਜਾ ਕੇ ਦੇਖ ਲਓ।
ਹੂੰ ਆ ਜਾਓ ਬਾਈ, ਬਾਕੀ ਚੱਲਦੇ ਆ, ਜਾਓ। ਅੱਛਾ, ਠੀਕ ਹੈ।
ਆਹ ਮਸ਼ੀਨ ਹੈ ਜੀ, ਇਹਦੇ ਵਿੱਚ ਕੈਮਰੇ ਲੱਗੇ ਹੋਏ ਨੇ ਜੀ ਦੋ ਸੌ ਅਠਵੰਜਾ।
ਹੂੰ ਅੱਛਾ।
ਹਾਂਜੀ, ਉਹ ਜਿਹੜਾ ਵੀ ਕੋਈ ਕਾਲਾ ਦਾਣਾ ਹੈ, ਪੀਲਾ ਦਾਣਾ ਹੈ, ਕਿਸੇ ਵੀ ਤਰ੍ਹਾਂ ਦਾ ਕੋਈ ਖਰਾਬ ਦਾਣਾ ਹੈ, ਉਹਨੂੰ ਅਲੱਗ ਕਰ ਦਿੰਦੀ ਹੈ।
ਹੂੰ ਹਾਂ,
ਉਹਨੂੰ ਅਲੱਗ ਕਰਨ ਤੋਂ ਬਾਅਦ ਇਧਰਲੀ ਸਾਈਡ ਦੇ ਉੱਤੇ ਸਾਫ਼ ਚਾਵਲ ਆਉਂਦਾ ਜੀ।
ਠੀਕ ਹੈ।
ਇੱਕ ਆਹ ਗ੍ਰਾਈਂਡਰ ਆ ਗਿਆ ਜੀ।
ਠੀਕ ਹੈ।
ਫਿਰ ਉਹ ਤੋਂ ਬਾਅਦ ਚਾਵਲ ਦਾ ਉੱਥੇ ਢੇਰ ਲੱਗਦਾ।
ਪਰਲੇ ਪਾਸੇ।
ਹਾਂਜੀ,
ਠੀਕ ਹੈ। ਠੀਕ ਹੈ।
ਇਹ ਪ੍ਰੋਸੈਸ ਹੈ ਜੀ ਸ਼ੈਲਰ ਦਾ।
ਬਿਲਕੁਲ ਜੀ, ਬਿਲਕੁਲ ਠੀਕ ਹੈ। ਤੇ ਇਹ ਮੰਨ ਲਓ ਵੀ ਬਾਈ ਇਹਦੇ ਵਿੱਚ ਕੈਮਰਾ ਸੈਂਸਰ ਸਿਸਟਮ ਆ ਗਿਆ ਵੀ ਜਿਵੇਂ ਕਈ ਵਾਰ ਆਪਾਂ ਤੁਸੀਂ ਕਿਹਾ ਵੀ ਜੀਰੀ ਵੀ ਜਦੋਂ ਇੱਥੇ ਢੇਰੀ ਕਰਦੇ ਵੀ ਸੱਤ ਅੱਠ ਰੰਗੀ ਨਿਕਲਦੀ ਹੈ, ਉਹ ਵੀ ਜਦੋਂ ਜਦੋਂ ਵੱਧ ਗਿੱਲੀ ਭਰ ਦਿੰਦੇ ਆ ਉਦੋਂ
ਹਾਂਜੀ। ਸੱਤ ਅੱਠ ਰੰਗੀ ਨਿਕਲਦੀ ਹੈ ਜੀ। ਜਦੋਂ ਜ਼ਿਆਦਾ ਗਿੱਲੀ ਭਰ ਦਿੰਦੇ ਆ ਜੀ, ਇੱਥੇ ਆ ਕੇ ਹੀਟ ਹੋ ਜਾਂਦੀ ਹੈ ਜੀਰੀ, ਹੀਟ ਹੋਣ ਤੋਂ ਬਾਅਦ ਉਹ ਰੰਗ ਚੇਂਜ ਕਰ ਦਿੰਦੀ ਹੈ, ਉਹਦਾ ਦਾਣਾ ਸਾਰਾ ਡੈਮੇਜ ਹੋ ਜਾਂਦਾ ਜੀ।
ਹੂੰ ਗਰ ਗਰਭ ਜਾਂਦੀ ਹੈ ਜਿਹਨੂੰ ਕਹਿੰਦੇ ਆ।
ਉਹੀ ਕਾਰਨ ਹੈ ਜਿਹੜਾ ਸ਼ੈਲਰਾਂ ਨੂੰ ਲੋਸ ਪੈਂਦਾ।
ਠੀਕ ਹੈ। ਤੇ ਇਹਦਾ ਫਿਰ ਮੰਨ ਲਓ ਜਿਵੇਂ ਰੱਖਿਆ ਹੋਇਆ ਵੀ ਸਤਾਰਾਂ ਮੋਇਸਚਰ ਤੇ ਉਹ ਕਰੋ ਹਨਾ, ਜਿਵੇਂ ਐਤਕੀ ਦੇ ਵਿੱਚ ਬੰਦੇ ਦੀਆਂ ਜੀਰੀਆਂ ਕਹਿੰਦੇ ਵੀ ਬਾਰਾਂ ਬਾਰਾਂ ਮੋਇਸਚਰ ਤੇ ਚੌਦਾਂ ਚੌਦਾਂ ਮੋਇਸਚਰ ਤੀਗਾ, ਉਹਦਾ ਉਹਦਾ ਨੁਕਸਾਨ ਵੀ ਹੈ ਫਿਰ ਵੀ ਸੁੱਕ ਜਾਂਦਾ
ਬਿਲਕੁਲ ਨਹੀਂ, ਦੇਖੋ ਜੇ ਜ਼ਿਆਦਾ ਸੁੱਕੂਗਾ ਜੀ ਉਹਦਾ ਟੁਕੜਾ ਬਣੂਗਾ ਹੀ ਬਣੂਗਾ, ਟੁਕੜਾ ਵੱਧ ਬਣਦਾ।
ਦਾਣਾ ਟੁੱਟੂ। ਹਾਂ,
ਲੇਕਿਨ ਗੱਲ ਇਹ ਹੈ ਜੀ ਵੀ ਇਸ ਸਾਲ ਪਹਿਲਾਂ ਨਾਲੋਂ ਬਹੁਤ ਵਧੀਆ ਜੀਰੀ ਆਈ ਹੈ, ਲੇਕਿਨ ਫਿਰ ਵੀ ਕੁਝ ਜੀਰੀ ਭਾਈਚਾਰੇ ਦੇ ਵਿੱਚ ਚੱਕਣੀ ਪੈ ਜਾਂਦੀ ਹੈ, ਕੁਝ ਗੌਰਮਿੰਟਾਂ ਦੇ ਪ੍ਰੈਸ਼ਰ ਤੋਂ ਚੱਕਣੀ ਪੈ ਜਾਂਦੀ ਹੈ।
ਠੀਕ ਹੈ। ਹਾਂ, ਅੱਛਾ।
ਉਹ ਜੀਰੀ ਵੀ ਹੁਣ ਅਸੀਂ ਸੁਕਾਈ ਪਾ ਕੇ ਆਪਦੀ ਜੀਰੀ ਸੈੱਟ ਕਰਨ ਲੱਗ ਰਹੇ ਹਾਂ।
ਤੇ ਵੀ ਐਤਕੀ ਮੰਡੀਆਂ ਦੇ ਵਿੱਚ ਤੁਸੀਂ ਐਂ ਲਾ ਲਓ ਵੀ ਇੱਕ ਅਕਤੂਬਰ ਤੋਂ ਮੰਡੀਆਂ ਸਟਾਰਟ ਹੋ ਗਈਆਂ ਨੇ ਹਨਾ, ਅੱਜ ਸਤਾਈ ਨਵੰਬਰ ਹੋ ਗਈ, ਦੋ ਮਹੀਨੇ ਹੋਣ ਵਾਲੇ ਹੋ ਗਏ ਵੀ ਬਾਈ ਜੀਰੀ ਰੁਲੀ ਜਾਂਦੀ ਹੈ ਫਿਰ ਵੀ ਮੰਨ ਲਓ ਵੀ ਉਹਦਾ ਕਾਰਨ ਕੀ?
ਹਾਂਜੀ ਹਾਂਜੀ ਬਾਈ ਜੀ, ਜੀਰੀ ਤਾਂ ਰੁਲੀ ਜਾਂਦੀ ਹੈ ਕਿਉਂਕਿ ਜਿਹੜੀ ਸੈਂਟਰ ਦੀ ਸਰਕਾਰ ਹੈ ਉਹ ਚਾਵਲ ਕਣੀ ਧਿਆਨ ਹੀ ਨਹੀਂ ਦੇ ਰਹੀ, ਗੋਦਾਮ ਸਾਰੇ ਭਰੇ ਪਏ ਨੇ।
ਹੂੰ, ਅੱਛਾ।
ਇੱਕ ਪਾਸੇ ਤਾਂ ਆਪਣਾ ਦੇਸ਼ ਭੁੱਖਮਰੀ ਨਾਲ ਮਰਨ ਲੱਗ ਰਿਹਾ ਹੈ, ਜਿਵੇਂ ਉਹ ਜਵਾਕ ਦੀ ਦੋ ਦਿਨ ਹੋ ਗਏ ਜਵਾਕ ਦੀ ਵੀਡੀਓ ਬਹੁਤ ਵਾਇਰਲ ਹੋ ਰਹੀ ਹੈ, ਉਹ ਕਹਿੰਦਾ ਸਾਡੇ ਘਰੇ ਆਟਾ ਨਹੀਂ ਸੀਗਾ ਤਾਂ ਕਰਕੇ ਮੈਂ ਰੋਟੀ ਨਹੀਂ ਖਾ ਕੇ ਆਇਆ।
ਜਿਵੇਂ ਜਵਾਕ ਦੀ ਵੀਡੀਓ ਆਈ ਸੀ ਕਹਿੰਦਾ ਹਾਂ ਹਾਂ ਹਾਂ
ਉਹ ਵੀਡੀਓ ਦੇਖਣ ਤੋਂ ਬਾਅਦ ਆਪਣੇ ਸਾਰੇ ਪੰਜਾਬ ਦੇ, ਸਾਰੇ ਦੇਸ਼ ਦੇ, ਸਾਰੇ ਵਰਲਡ ਦੀਆਂ ਅੱਖਾਂ ਦੇ ਵਿੱਚੋਂ ਪਾਣੀ ਆਇਆ ਉਹ ਵੀਡੀਓ ਦੇਖ ਕੇ।
ਹੂੰ, ਬਿਲਕੁਲ।
ਪਰ ਇੱਕ ਪਾਸੇ ਸਰਕਾਰਾਂ ਇਹ ਕਹਿ ਰਹੀਆਂ ਨੇ ਕਿ ਸਾਡੇ ਕੋਲੇ ਤਿੰਨ ਸਾਲਾਂ ਦਾ, ਚਾਰ ਸਾਲਾਂ ਦਾ ਅਨਾਜ ਪਿਆ, ਚਾਵਲ ਪਿਆ, ਕਿ ਸਾਨੂੰ ਹੁਣ ਚਾਵਲ ਦੀ ਜਾਂ ਅਨਾਜ ਦੀ ਲੋੜ ਨਹੀਂ।
ਹੂੰ ਹੂੰ,
ਲੇਕਿਨ ਜਦੋਂ ਉਹ ਵੀਡੀਓ ਦੇਖੀ ਤਾਂ ਇਹਨਾਂ ਸਰਕਾਰਾਂ ਨੇ ਉਹ ਅਨਾਜ ਭੰਡਾਰ ਕਰਕੇ ਕੀ ਕਰਨਾ, ਇਹਨਾਂ ਗਰੀਬ ਲੋਕਾਂ ਨੂੰ ਦੇ ਦੇਣ, ਇਹਨਾਂ ਦਾ ਪੇਟ ਤਾਂ ਪਲੂਗਾ।
ਸਹੀ ਗੱਲ ਹੈ। ਬਿਲਕੁਲ ਬਿਲਕੁਲ।
ਲੇਕਿਨ ਇਹ ਸਰਕਾਰਾਂ ਨਹੀਂ ਦੇਖ ਰਹੀਆਂ। ਜਿਹੜਾ ਪਿਛਲੇ ਸਾਲ ਸਾਡੇ ਸ਼ੈਲਰ ਵਾਲਿਆਂ ਨਾਲ ਹੋਈ ਹੈ ਉਹ ਜਾਂ ਸਾਨੂੰ ਪਤਾ ਹੈ ਜਾਂ ਸਾਡੇ ਬੱਚਿਆਂ ਨੂੰ ਪਤਾ ਹੈ, ਸਾਡੇ ਬੱਚਿਆਂ ਦੇ ਸ਼ੌਂਕ ਵੀ ਮਰੇ ਨੇ ਉਹਨਾਂ ਚੀਜ਼ਾਂ ਨਾਲ।
ਹੂੰ, ਅੱਛਾ। ਪਿਛਲੀ ਵਾਰ ਬਾਈ ਕਾਰਨ ਕੀ ਵੀ ਗਿੱਲੀ ਜੀਰੀ ਵੱਧ ਆ ਗਈ ਸੀ ਜਾਂ ਕਿਵੇਂ, ਕੀ ਚੱਕਰ ਸੀ?
ਬਾਈ ਜੀ, ਪਿਛਲੀ ਵਾਰ ਇੰਨੀ ਗਿੱਲੀ ਜੀਰੀ ਆਈ ਹੈ ਕਿ ਤੁਸੀਂ ਇਹ ਲਾ ਲਓ ਕਿ ਗੌਰਮਿੰਟ ਤਾਂ ਕਹਿੰਦੀ ਹੈ ਕਿ ਸਤਾਹਠ ਕਿਲੋ ਚਾਵਲ ਲਵਾਂਗੇ, ਪਰ ਉਸ ਜੀਰੀ ਦੇ ਵਿੱਚੋਂ ਬਾਹਠ ਤੋਂ ਤਰੇਹਠ ਕਿਲੋ ਚਾਵਲ ਨਿਕਲਿਆ, ਜਿਸ ਕਰਕੇ ਸ਼ੈਲਰਾਂ ਨੂੰ ਇੰਨਾ ਘਾਟਾ ਝੱਲਣਾ ਪਿਆ।
ਹੂੰ ਹੂੰ, ਅੱਛਾ।
ਹਾਂਜੀ,
ਫਿਰ ਤਾਂ ਫੀਮ ਦੀ ਖੇਤੀ ਵਾਲਿਆਂ ਵਾਂਗੂ ਮੰਨ ਲਓ ਜਿਵੇਂ ਸਰਕਾਰ ਕਹਿੰਦੇ ਵੀ ਤੁਹਾਥੋਂ ਇੰਨੀ ਲੈਣੀ ਲੈਣੀ ਹੈ, ਕਈ ਵਾਰ ਫਸਲ ਕਈ ਵਾਰ ਫਸਲ ਘੱਟ ਨਿਕਲ ਜੇ ਤਾਂ ਉਹ ਬੰਦੇ ਕਹਿੰਦੇ ਵੀ ਸਾਡੇ ਜਵਾਕਾਂ ਦੇ ਉਹ ਸਾਲ ਵੀ ਭੁੱਖੇ ਮਰਨ ਵਾਲਾ ਕੰਮ ਹੋ ਜਾਂਦਾ, ਵੀ ਸਾਨੂੰ ਉਰਾਂ ਪਰਾਂ ਤੋਂ ਖਰੀਦ ਪੂਰੀ ਕਰਕੇ ਉਹਨਾਂ ਨੂੰ ਦੇਣੀ ਪੈਂਦੀ ਹੈ ਸਰਕਾਰ ਨੂੰ ਜਿੰਨੀ ਭਾਲਦੀ ਹੈ।
ਉਹ ਤਾਂ ਹੈ ਹੀ ਹੈ ਜੀ। ਉਸੇ ਤਰੀਕੇ ਨਾਲ ਵੀਰ ਜੀ ਸਾਡੀ ਪਿਛਲੇ ਸਾਲ ਸਾਡੇ ਬੱਚਿਆਂ ਦੀ ਰੋਜੀ ਰੋਟੀ ਮਰੀ ਹੈ, ਜਿਹੜਾ ਸਾਨੂੰ ਘਾਟਾ ਝੱਲਣਾ ਪਿਆ, ਉਹ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਾਂ ਅਸੀਂ ਜਾਣਦੇ ਹਾਂ ਜਾਂ ਸਾਡੇ ਬੱਚੇ ਜਾਣਦੇ ਨੇ।
ਹੂੰ, ਠੀਕ ਹੈ। ਬਿਲਕੁਲ ਬਿਲਕੁਲ।
ਗੌਰਮਿੰਟ ਨੇ ਜਿੰਨੀ ਸਾਨੂੰ ਜੀਰੀ ਦੇਤੀ ਉਹਦੇ ਹਿਸਾਬ ਨਾਲ ਅਸੀਂ ਸਤਾਹਠ ਕਿਲੋ ਚਾਵਲ ਦੇਣਾ ਹੀ ਦੇਣਾ, ਸਾਡਾ ਚਾਹੇ ਸੱਠ ਨਿਕਲੇ, ਚਾਹੇ ਬਾਹਠ ਨਿਕਲੇ, ਚਾਹੇ ਤਰੇਹਠ ਨਿਕਲੇ।
ਠੀਕ ਹੈ।
ਪਿਛਲੇ ਸਾਲ ਇਕਾਹਠ ਤੋਂ ਬਾਹਠ ਕਿਲੋ ਚਾਵਲ ਨਿਕਲਿਆ, ਉਹਦੇ ਕਰਕੇ ਹੀ ਇੰਨਾ ਘਾਟਾ ਪਿਆ।
ਉਹਦੇ ਕਰਕੇ ਪੰਗਾ ਪਿਆ ਹੈ।
ਹਾਂਜੀ
ਠੀਕ ਹੈ। ਵੀ ਬਾਈ ਜਿਵੇਂ ਮੰਡੀਆਂ ਦੇ ਵਿੱਚ ਮੰਨ ਲਾ ਵੀ ਜਿਵੇਂ ਹੁਣ ਸਰਕਾਰ ਕਹਿੰਦੀ ਆ ਕਿ ਵੀ ਝੋਨਾ ਲਾਉਣਾ ਬੰਦ ਕਰਨਾ, ਮੰਡੀਕਰਨ ਸਿਸਟਮ ਬੰਦ ਹੋਊਗਾ ਹਨਾ, ਤਾਂ ਤੁਹਾਡੇ ਹਿਸਾਬ ਨਾਲ ਵੀ ਲੋਕਾਂ ਨੂੰ ਕਿਹੜੀਆਂ ਫਸਲਾਂ ਕਣੀ ਆਉਣਾ ਚਾਹੀਦਾ?
ਦੇਖੋ ਜੀ, ਇਹ ਤਾਂ ਸਿਸਟਮ ਹੈ ਸਾਰਾ ਖੇਤੀ ਦਾ, ਇਹ ਤਾਂ ਆਪਣੇ ਜ਼ਿਮੀਂਦਾਰ ਭਰਾ ਦੱਸ ਸਕਦੇ ਨੇ।
ਹੂੰ, ਠੀਕ ਹੈ।
ਲੇਕਿਨ ਜੇ ਕਣਕ ਤੇ ਝੋਨੇ ਨੂੰ ਛੱਡ ਕੇ ਹੋਰ ਫਸਲਾਂ ਕਣੀ ਵੀ ਜਾਣਗੇ ਆਪਣੇ ਭਰਾ, ਤਾਂ ਉਹਦੇ ਵਿੱਚ ਵੀ ਮੁਨਾਫਾ ਬਹੁਤ ਹੈ।
ਹੂੰ, ਠੀਕ ਹੈ।
ਪਰ ਆਪਣੇ ਜ਼ਿਮੀਂਦਾਰਾਂ ਨੂੰ ਵੀ ਸ਼ੌਂਕਾਂ ਨੇ ਪੱਟ ਲਿਆ, ਉਹ ਵੀ ਕੰਮ ਕਰਕੇ ਰਾਜੀ ਨਹੀਂ ਹੈਗੇ ਹੁਣ।
ਹੂੰ
ਜੇ ਉਹ ਆਪਣੇ ਲਸਣ ਦੀ ਖੇਤੀ ਕਰ ਲੈਣ, ਮਿਰਚਾਂ ਦੀ ਖੇਤੀ ਕਰ ਲੈਣ ਜਾਂ ਹੋਰ ਸਬਜ਼ੀਆਂ ਦੀ ਖੇਤੀ ਕਰ ਲੈਣ, ਤਾਂ ਇੱਕ ਕਿੱਲੇ ਦੇ ਵਿੱਚੋਂ ਦੋ ਦੋ ਲੱਖ ਰੁਪਏ ਦੀ ਫਸਲ ਹੁੰਦੀ ਹੈ, ਪਰ ਕਰਨ ਨੂੰ ਤਿਆਰ ਨਹੀਂ।
ਹੂੰ ਬਿਲਕੁਲ। ਜਾਂ ਜਿਵੇਂ ਬਿਲਕੁਲ ਜਿਵੇਂ ਤੁਸੀਂ ਕਿਹਾ ਵੀ ਜ਼ਿਆਦਾ ਜੀਰੀ ਚੱਕਣੀ ਔਖੀ ਹੋ ਜਾਂਦੀ ਹੈ ਹਨਾ, ਜਾਂ ਮੰਨ ਲਓ ਵੀ ਬੰਦਾ ਇਸ ਹਿਸਾਬ ਤੇ ਕਰ ਲੇ ਵੀ ਜੇ ਕਿਸੇ ਕੋਲ ਦਸ ਕਿੱਲੇ ਨੇ ਤਾਂ ਅੱਧੇ ਚੌਲ ਲਾ ਲੇ ਤੇ ਅੱਧੀ ਉਹਦੀ ਥਾਂ ਤੇ ਕੋਈ ਹੋਰ ਬਦਲਵੀਂ ਫਸਲ ਲਾ ਲੇ ਹਨਾ, ਵੀ ਉਨੀਆਂ ਕਿ ਫਿਰ ਸਰਕਾਰਾਂ ਨੂੰ ਵੀ ਉਹ ਹੋਊਗਾ ਚੱਕਣ ਸੌਖਾ ਹੋ ਸਕਦਾ।
ਜਿਹੜੀ ਜਿਹੜੀ ਗੱਲ ਸੁੱਖੀ ਬਾਈ ਤੁਸੀਂ ਕਹਿ ਰਹੇ ਹੋ, ਉਹ ਤੁਹਾਡੀ ਗੱਲ ਬਿਲਕੁਲ ਸਹੀ ਹੈ, ਪਰ ਅੱਜ ਕੱਲ੍ਹ ਜ਼ਿਮੀਂਦਾਰਾਂ ਦੇ ਬੱਚੇ ਵੀ ਕਰਕੇ ਰਾਜੀ ਨਹੀਂ।
ਹਾਂ,
ਉਹ ਵੀ ਕਹਿੰਦੇ ਨੇ ਵੀ ਸਵੇਰੇ ਇੱਕ ਵਾਰੀ ਨਿਗਾਹ ਮਾਰਿਆ ਏ ਖੇਤ ਦੇ ਵਿੱਚ, ਉਹ ਤੋਂ ਬਾਅਦ ਜਿਵੇਂ ਫਸਲ ਹੋਊਗੀ ਦੇਖੀ ਜਾਊਗੀ, ਰੌਲਾ ਇਹ ਹੈ।
ਕਰਕੇ ਰਾਜੀ ਨਹੀਂ, ਸਹੀ ਗੱਲ ਆ। ਹੂੰ, ਸਹੀ ਗੱਲ, ਸਹੀ ਗੱਲ ਆ,
ਲੇਕਿਨ ਜੇ ਸਬਜ਼ੀ ਦਾ ਕੰਮ ਕਰਦੇ ਨੇ ਤਾਂ ਮਿੱਟੀ ਨਾਲ ਮਿੱਟੀ ਹੋਣਾ ਪਊਗਾ, ਪਰ ਅੱਜ ਆਪਣਾ ਜ਼ਿਮੀਂਦਾਰ ਮਿੱਟੀ ਨਾਲ ਮਿੱਟੀ ਹੋਣ ਨੂੰ ਤਿਆਰ ਨਹੀਂ ਹੈਗਾ।
ਸਹੀ ਗੱਲ ਆ। ਤੇ ਇੱਕ ਗੱਲ ਦੇਖੀਏ ਬਾਈ, ਜਿਵੇਂ ਮੰਨ ਲਓ ਵੀ ਤੁਹਾਡੇ ਕਾਰੋਬਾਰ ਨੇ ਸੈਲਰਾਂ ਦੇ ਹਨਾ, ਤੁਸੀਂ ਇੱਥੇ ਆ ਕੇ ਰੋਜ਼ ਹਾਜ਼ਰੀ ਲਵਾਉਣੇ ਹੋ।
ਹਾਂਜੀ ਹਾਂਜੀ
ਜਿਵੇਂ ਆਪਾਂ ਕੱਲ੍ਹ ਗੱਲ ਕਰੀ ਜਾਂਦੇ ਵੀ ਸਾਡੇ ਤਾਂ ਲੋਕ ਉਹ ਕੰਮ ਤੇ ਹੋ ਗਏ ਵੀ ਕਣਕ ਬੀਜਤੀ, ਮੁੜ ਕੇ ਵੀਹ ਬਾਈ ਦਿਨਾਂ ਬਾਅਦ ਖੇਤ ਜਾਣਗੇ ਹਨਾ।
ਹਾਂਜੀ ਹਾਂਜੀ।
ਜੇ ਪੱਠੇ ਵੱਢਣ ਵੀ ਜਾਂਦੇ ਹੈਗੇ ਤਾਂ ਉਹ ਪੱਠੇ ਵਾਲੇ ਉਸ ਚੋਂ ਹੀ ਮੁੜੇ ਆਉਂਦੇ ਹੈਗੇ। ਠੀਕ ਹੈ, ਪੰਜੇ ਉਂਗਲਾਂ ਸੇਮ ਨਹੀਂ ਹੁੰਦੀਆਂ, ਬਥੇਰੇ ਬਾਈ ਇਹੋ ਜਿਹੇ ਵੀ ਨੇ ਜਿਹੜੇ ਰੋਜ਼ ਜਾਂਦੇ ਨੇ ਹਨਾ, ਪਰ ਬਹੁ ਗਿਣਤੀ ਇਹੋ ਜਿਹੀ ਹੋ ਗਈ ਵੀ ਖੇਤ ਜਾਂਦੇ ਨਹੀਂ, ਕਣਕ ਬੀਜ ਤੇ ਉਦੋਂ ਬਾਅਦ ਪਾਣੀ ਲਾਉਣ ਵੇਲੇ ਜਾਣਗੇ, ਉਦੋਂ ਹੀ ਯੂਰੀਆ ਸਿੱਟ ਕੇ ਮੁੜ ਕੇ ਦਸ ਪੰਦਰਾਂ ਦਿਨਾਂ ਬਾਅਦ ਜਾਣਗੇ ਵੀ ਸਪਰੇਅ ਕਰਨੀ ਆ, ਉਹ ਕਰਨੀ ਆ। ਮੇਰੇ ਨਾਲ ਬਾਈ ਸਾਡਾ ਜੱਗੀ ਖੜਾ ਗਾ, ਖੁਦ ਕਿਸਾਨ ਆ, ਖੇਤੀ ਕਰਦਾ, ਛੋਟਾ ਕਿਸਾਨ ਆ। ਜੱਗੀ, ਸਹੀ ਗੱਲ ਆ ਨਾ ਇਹ ਬਾਈ ਵੀ ਕਣਕ ਬੀਜ ਕੇ ਆਪਾਂ ਜਾਂਦੇ ਨਹੀਂ ਨਾ ਖੇਤ
ਸਹੀ ਹੈ ਬਾਈ, ਸਹੀ ਹੈ। ਕਣਕ ਵੀ ਜਾਂਦੀ ਨਹੀਂ ਬਾਈ, ਵੀਹ ਬਾਈ ਦਿਨ ਲਾਲਾ, ਮਹੀਨਾ ਮਹੀਨੇ ਬਾਅਦ ਜਾਣਗੇ ਲਾਲਾ, ਸਿਆਲ ਸਿਆਲ ਵਿਹਲੇ ਨੇ ਸਾਰੇ।
ਹਨਾ? ਹਾਂ, ਸਹੀ ਗੱਲ ਆ। ਉਤੋਂ ਐ ਨਹੀਂ ਹੈਗਾ ਵੀ ਜੇ ਘਰੇ ਤੁਸੀਂ ਵਿਹਲੇ ਹੋ ਪਤੰਦਰੋਂ ਖਨੌਰੀ ਬਾਰਡਰ ਤੇ ਤਾਂ ਆ ਜਾਓ।
ਹਾਂ, ਬਾਕੀ ਤੂੰ ਹੁਣ ਆਪਾਂ ਐਮਪੀ ਜਾ ਕੇ ਆਏ ਸੀ ਲਾਲਾ ਸੁੱਖੀ, ਉੱਥੇ ਹਰੇਕ ਬੰਦੇ ਕੋਲ ਪੰਜ ਕਿੱਲੇ ਨੇ ਤਾਂ ਪੰਜੇ ਭਾਂਤੀ ਫਸਲ ਆ ਬੰਦਿਆਂ ਦੀ।
ਹਾਂ
ਤੂੰ ਐ ਨਹੀਂ ਹੈਗਾ ਕਿ ਹਾਂ ਇੱਕ ਭਾਂਤੀ ਆ ਲਾਲਾ, ਉਹ ਇੱਕ ਦਾ ਰੇਟ ਆ ਜੂ, ਉਹ ਚੋਂ ਬੰਦੇ ਦਾ ਘਾਟਾ ਪੂਰਾ ਹੋ ਜਾਣਾ ਜੇ ਇੱਕ ਘਾਟ ਵੀ ਦਿੰਦੀ ਆ ਕੋਈ ਫਸਲ ਕਿ ਨਹੀਂ।
ਹਾਂ, ਐਮਪੀ ਗਏ ਸੀ ਦੇਖ ਲੈ ਹਨਾ। ਹਾਂ, ਸਹੀ ਗੱਲ ਆ, ਬਿਲਕੁਲ ਬਿਲਕੁਲ
ਜੋ ਉਸ ਹਿਸਾਬ ਨਾਲ ਕਰਨ ਲਾਲਾ, ਜੇ ਆਪਣੇ ਕਰਨ ਲਾਲਾ, ਆਪਣੇ ਮਰਦਾ ਨਹੀਂ ਹੈਗਾ ਕਿਸਾਨ।
ਸਹੀ ਗੱਲ ਆ, ਬਿਲਕੁਲ। ਹੁਣ ਜੱਗੀ, ਬਹੁਤੇ ਵੀਰਾਂ ਨੂੰ ਐਂ ਵੀ ਹੋਊਗਾ ਵੀ ਖਾਣੀ ਇਹ ਸੁੱਖੀ ਗਿਆ ਵੀ ਸੈਲਰ ਵਾਲੇ ਦਾ ਦੁੱਖ ਬਣਾਉਂਦਾ ਹਨਾ।
ਹਾਂ ਹਾਂ
ਇਹ ਅਸਲ 'ਚ ਕੱਲਾ ਸੈਲਰ ਵਾਲਾ ਲਾਲਾ ਹੀ ਨਹੀਂ ਹੈਗਾ, ਇਹ ਉਹ ਕਿਸਾਨ ਵੀਰ ਆ ਜਿਹਨੇ ਖਨੌਰੀ ਬਾਰਡਰ ਤੇ ਟਾਇਰ ਪਵਾਏ ਸੀ ਬਾਈ, ਉੱਥੋਂ ਜਾਣ ਪਛਾਣ ਹੋਈ ਆ ਇਹਦੇ ਨਾਲ।
ਹਾਂ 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 ਇਹਦਾ ਯਾਰ ਜੱਟ ਜੱਟ ਭਾਈ ਆ ਆਪਣਾ, ਇਹਦਾ ਜੱਟ ਭਾਈ ਆ।
ਹਾਂ, ਇਹਦਾ ਮੰਨ ਲਾ ਵੀ ਜੱਟ ਬਾਣੀ ਆ, ਇਹਦਾ ਕਹਿਣ ਵਾਲਾ ਵੀ ਬਾਬਾ ਨਾਨਕ ਸੁੱਖ ਰੱਖੇ। ਅੰਕਿਤ ਬਾਈ, ਉਦੋਂ ਤੁਹਾਡੇ ਮਨ 'ਚ ਕਿਵੇਂ ਆਇਆ ਵੀ ਯਾਰ ਟਰੈਕਟਰਾਂ ਦੀਆਂ ਟਾਇਰਾਂ ਟੂਪਾਂ ਉਹ ਕਰਤੀਆਂ, ਇੱਕ ਪਾਸੇ ਮੁਕਤਸਰ ਵਾਲੇ ਕੱਲਾ ਵੀਡੀਓ ਜੀ ਕਹੀ ਜਾਣ ਮਸ਼ਹੂਰੀ ਦੇ ਮਾਰੇ ਹਨਾ, ਤੁਸੀਂ ਆਪਦੀਆਂ ਗੱਡੀਆਂ 'ਚ ਬਾਈ ਟਾਇਰ ਟੂਪ ਮਿਸਤਰੀ ਨਾਲ ਲੈ ਕੇ ਪੀਟਰ ਰੇੜਾ ਲੈ ਕੇ ਵੀ ਚਲੋ ਵੀ?
ਇਹਦੇ ਵਿੱਚ ਸੁੱਖੀ ਬਾਈ ਜੀ ਗੱਲ ਇਹ ਹੈ ਵੀ ਜਦੋਂ ਦੀ ਮੈਨੇ ਸੁਰਤ ਸੰਭਾਲੀ ਹੈ, ਉਦੋਂ ਦਾ ਮੈਂ ਜ਼ਿਮੀਂਦਾਰ ਭਰਾਵਾਂ ਨਾਲ ਹੀ ਰਹਿਣਾ, ਕਿਉਂਕਿ ਮੇਰੇ ਜਿਹੜੇ ਵੀ ਚਾਚੇ ਨੇ, ਮੇਰੇ ਤਾਏ ਨੇ, ਮੇਰੇ ਫਾਦਰ ਸਾਹਿਬ ਨੇ, ਉਹਨਾਂ ਦਾ ਆੜਤ ਦਾ ਕੰਮ ਰਿਹਾ ਸ਼ੁਰੂ ਤੋਂ।
ਹਾਂ ਹਾਂ, ਠੀਕ ਹੈ,
ਸਾਡਾ ਜ਼ਿਮੀਂਦਾਰਾਂ ਦੇ ਨਾਲ ਨੌ ਮਾਸ ਦਾ ਰਿਸ਼ਤਾ ਹੈ। ਜਦੋਂ ਉੱਥੇ ਇੱਕੀ ਫਰਵਰੀ ਨੂੰ ਆਪਣਾ ਹਰਿਆਣਾ ਸਰਕਾਰ ਨੇ ਇੱਧਰ ਆ ਕੇ ਗੁੰਡਾਗਰਦੀ ਕੀਤੀ ਸੀ, ਤਾਂ ਉਸ ਟਾਈਮ ਦੇ ਉੱਤੇ ਸਾਨੂੰ ਵੀ ਦੇਖ ਕੇ ਸਾਡੇ ਲੂੰ ਕੰਡੇ ਖੜੇ ਹੋ ਗਏ ਸੀਗੇ।
ਠੀਕ ਹੈ। ਹੂੰ, ਹਾਂ, ਬਿਲ
ਉਸ ਚੱਕਰ ਦੇ ਵਿੱਚ ਹੀ ਅਸੀਂ ਇੱਥੋਂ ਗਏ ਸੀਗੇ ਸਾਰੇ ਜਣੇ, ਤਾਂ ਹੀ ਉੱਥੇ ਜਾ ਕੇ ਟਰੈਕਟਰਾਂ ਦਾ, ਟਿਊਬਾਂ ਦਾ ਤੇ ਆਪਣਾ ਮਸ਼ੀਨਰੀ ਦਾ ਜੋ ਵੀ ਕੰਮ ਸੀਗਾ, ਉਹ ਸਾਰਾ ਕੰਮ ਅਸੀਂ ਕਰਵਾ ਕੇ ਆਏ ਸੀ, ਕਿਉਂਕਿ ਸਾਡਾ ਇਹਨਾਂ ਨਾਲ ਨੌ ਮਾਸ ਦਾ ਰਿਸ਼ਤਾ ਹੈ ਵੀਰੇ।
ਹੂੰ, ਨਹੀਂ, ਬਿਲਕੁਲ ਬਾਈ, ਬਿਲਕੁਲ। ਇਸੇ ਕਰਕੇ ਬਾਈ ਜਦੋਂ ਮੈਂ ਤੁਹਾਨੂੰ ਪੁੱਛਿਆ ਵੀ ਯਾਰ ਆਹ ਜੀਰੀ ਖੰਡਿਆਈ ਪਈ ਆ ਹਨਾ, ਤੇ ਮੈਨੂੰ ਲੱਗਿਆ ਵੀ ਯਾਰ ਤੁਸੀਂ ਕਹਿੰਦੇ ਵੀ ਯਾਰ ਸੁਖੀ ਐਂ ਕਰਕੇ ਪਿਛਲੀ ਵਾਰ ਸਾਨੂੰ ਇੰਨਾ ਨਾ ਘਾਟਾ ਪਿਆ, ਵੀ ਐਤਕੀ ਮਾੜਾ ਮੋਟਾ ਹੋਇਆ, ਵੀ ਆਹ ਦੇਖ ਲੈ ਵੀ ਗਿੱਲੀ ਜੀਰੀ ਦਾ ਹੋਆ ਨਾ।
ਹਾਂਜੀ
ਯਾਨੀ ਕਿਤੇ ਨਾ ਕਿਤੇ ਤਾਂ ਦੁਖੀ ਤੁਸੀਂ ਵੀ ਹੋ, ਕਿਸਾਨ ਵੀ ਦੁਖੀ ਹੈ, ਇਹਦੀਆਂ ਜ਼ਿੰਮੇਵਾਰ ਨੇ ਇਹ ਸਰਕਾਰਾਂ ਹਨਾ ਵੀ ਜਿਹੜੀਆਂ।
ਇਹ ਬਾਈ ਜੀ ਮੈਂ ਤੁਹਾਨੂੰ ਤਾਂ ਦਿਖਾਈ ਸੀ ਕਿਉਂਕਿ ਸਰਕਾਰਾਂ ਕਹਿ ਦਿੰਦੀਆਂ ਨੇ ਵੀ ਅਸੀਂ ਸ਼ੈਲਰ ਵਾਲੇ ਨੂੰ ਸਤਾਰਾਂ ਮੋਚਰ ਦੀ ਜੀਰੀ ਦੇਤੀ, ਉਹਨਾਂ ਨੂੰ ਘਾਟਾ ਕਿੱਥੋਂ ਪੈ ਗਿਆ। ਜੇ ਸਾਨੂੰ ਸਾਰੀ ਜੀਰੀ ਸਤਾਰਾਂ ਮੋਚਰ ਦੀ ਸਰਕਾਰ ਨੇ ਦੇਤੀ ਤਾਂ ਸਾਨੂੰ ਸੁਕਾਉਣ ਦੀ ਕੀ ਲੋੜ ਪਈ ਹੈ ਬਾਈ?
ਹਾਂ, ਸਹੀ ਗੱਲ ਹੈ।
ਅਸੀਂ ਤੁਹਾਡੇ ਸਾਹਮਣੇ ਦੇਖਿਆ, ਤੁਸੀਂ ਪਹਿਲਾਂ ਦਸ ਬਾਰਾਂ ਮੁੰਡੇ ਲੱਗ ਰਹੇ ਸੀਗੇ, ਉਹ ਤੋਂ ਬਾਅਦ ਹੁਣ ਇੱਕ ਮੁੰਡਾ ਉਹਦੇ ਵਿੱਚ ਪੰਜਾ ਲੱਗ ਰਿਹਾ ਮਾਰਨ, ਉਹਦੇ ਤੇ ਬੱਟਾਂ ਲੱਗ ਰਿਹਾ ਬਣਾਉਣ ਵੀ ਧੁੱਪ ਨਾਲ ਚੰਗੀ ਤਰ੍ਹਾਂ ਸੁੱਕ ਜੇ ਤੇ ਸਾਡੇ ਜਵਾਕ ਰੋਟੀ ਖਾਂਦੇ ਹੋ ਜਾਣ।
ਹਾਂ, ਬਿਲਕੁਲ, ਹਾਂ ਸਹੀ ਗੱਲ, ਉਹ ਸਾਰਾ ਦਿਨ ਹੀ ਇਹੀ ਕੰਮ ਕਰੀ ਜਾਓ।
ਸਾਰਾ ਦਿਨ ਇਹੀ ਕੰਮ ਕਰਨਾ ਬਾਈ ਉਹਨਾਂ ਨੇ।
ਠੀਕ ਹੈ, ਚਲੋ ਬਾਈ, ਤੇ ਧੰਨਵਾਦ ਤੁਹਾਡਾ ਬਹੁਤ ਬਹੁਤ, ਤੁਸੀਂ ਆਪਦੇ ਵਿਚਾਰ ਦੱਸੇ ਹਨਾ। ਤੇ ਨਾਲ ਹੀ ਮੰਨ ਲਾ ਵੀ ਕਿਸਾਨੀ ਵੀ ਦੁਖੀ ਹੈਗੀ, ਕਿਉਂ ਕਿਸਾਨ ਮੰਡੀਆਂ ਦੇ ਵਿੱਚ ਉਹ ਹੋਈ ਜਾਂਦਾ।
ਸਾ ਬਿਲਕੁਲ
ਹੁਣ ਕੱਲ੍ਹ ਦੇਖ ਲਓ, ਆਪਾਂ ਖਨੌਰੀ ਬਾਰਡਰ ਤੇ ਗਏ, ਡੱਲੇਵਾਲ ਸਾਹਿਬ ਚੱਕੇ ਗਏ ਹਨਾ, ਲੋਕ ਕਰੀ ਜਾਂਦੇ ਨੇ, ਕਹਿੰਦੇ ਉੱਥੇ ਇਕੱਠ ਨਹੀਂ ਵਧਿਆ, ਉਹ ਨਹੀਂ ਹੋਇਆ। ਉਹਦਾ ਕਾਰਨ ਕੀ ਆ ਬਾਈ? ਅੱਧੇ ਕਿਸਾਨ ਤਾਂ ਮੰਡੀਆਂ 'ਚ ਬੈਠੇ ਨੇ ਹਨਾ, ਅੱਧੇ ਕਣਕ ਬੀਜੀ ਜਾਂਦੇ ਨੇ, ਕਿਉਂ ਵਾਹਣ ਲੇਟ ਹੋ ਗਿਆ।
ਬਿਲਕੁਲ ਬਿਲਕੁਲ
ਲੋਕ ਆਉਣ ਕਿੱਥੋਂ ਬਾਈ? ਸਰਕਾਰਾਂ ਨੂੰ ਐਂ ਹੋ ਜਾਂਦਾ ਵੀ ਯਾਰ ਇਹਨੂੰ ਪਰੇਸ਼ਾਨ ਕਰੀਏ, ਖੇਤੀ ਛੱਡੇ ਤੇ ਕਾਰਪੋਰੇਟ ਘਰਾਣਿਆਂ ਤੱਕ ਜਾਵੇ ਹਨਾ।
ਇਹ ਤੁਹਾਡੀ ਗੱਲ ਬਿਲਕੁਲ ਸਹੀ ਹੈ ਜੀ। ਜਿਹੜਾ ਸਰਕਾਰਾਂ ਵੱਲੋਂ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ, ਇਹ ਵੀ ਇਸ ਚੱਕਰ ਦੇ ਵਿੱਚ ਹੀ ਕੀਤਾ ਜਾ ਰਿਹਾ ਹੈ ਜੀ ਕਿ ਜ਼ਿਮੀਦਾਰ ਤਾਂ ਆ ਕੇ ਧਰਨਾ ਲਾ ਦਿੰਦੇ ਨੇ, ਪਰ ਅਸੀਂ ਇੰਡਸਟਰੀ ਸ਼ੈਲਰ ਇੰਡਸਟਰੀ ਹੈ ਜਿਹੜੀ ਵੀ ਇਹਨੂੰ ਬੰਦ ਕਰਾ ਦਈਏ, ਉਹ ਤੋਂ ਬਾਅਦ ਝੋਨਾ ਕਿਸੇ ਨੇ ਚੱਕਣਾ ਨਹੀਂ।
ਹੂੰ ਹਾਂ ਹਾਂ
ਜ਼ਿਮੀਦਾਰ ਇੱਕ ਸਾਲ ਲਾਊਗਾ ਝੋਨਾ, ਦੋ ਸਾਲ ਲਾਊਗਾ, ਉਹ ਤੋਂ ਬਾਅਦ ਜਦੋਂ ਉਹਦਾ ਝੋਨਾ ਵਿਕਣਾ ਨਹੀਂਗਾ, ਉਹਦਾ ਝੋਨਾ ਹੋਊਗਾ ਪੱਚੀ ਸੌ ਰੁਪਏ ਵਾਲਾ, ਉਹਦਾ ਝੋਨਾ ਵਿਕੂਗਾ ਬਾਰਾਂ ਸੌ ਰੁਪਏ, ਤਾਂ ਉਹ ਆਪੇ ਬੀਜਣੋਂ ਹਟ ਜਾਣਗੇ ਤੇ ਅਸੀਂ ਆਟੋਮੈਟਿਕ ਅੰਬਾਨੀ ਅਡਾਨੀਆਂ ਦੇ ਹਵਾਲੇ ਸਾਰਾ ਸਿਸਟਮ ਇਹ ਕਰ ਦਾਂਗੇ।
ਸਹੀ ਗੱਲ ਹੈ, ਸਹੀ ਗੱਲ ਹੈ। ਵੀ ਆਪੀ ਉਹ ਖੇਤੀ ਛੱਡ ਕੇ ਫਿਰ ਜੱਗੀ ਵੀ ਸਾਈਕਲ ਤੇ ਉਹ ਬੰਨ ਲੈਣਗੇ ਟੇਪਣ ਹਨਾ, ਸਾਈਕਲ ਤੇ ਟੇਪਣ ਬੰਨ ਕੇ ਕੋਈ ਕਿਸੇ ਫੈਕਟਰੀ 'ਚ ਜਾਊ, ਕੋਈ
ਟੀਪਣ ਮੰਨ ਵਾਲੇ, ਹਾਂ।
ਕੋਈ ਕਿਸੇ ਫੈਕਟਰੀ 'ਚ
ਕਿਸੇ ਫੈਕਟਰੀ 'ਚ ਜਾਊ। ਸਾਡੇ ਲਵੇ ਟਰਾਈਡੈਂਟ ਆ, ਫਿਰ ਉਧਰ ਨੂੰ ਖਿੱਚਣੀਆਂ ਪੈਣਗੀਆਂ ਲੋਕਾਂ ਨੂੰ ਤਿਆਰੀਆਂ।
ਬਾਈ ਜੀ ਅਸੀਂ ਨਾ ਇੱਕ ਚੀਜ਼ ਸੁਣਦੇ ਹੁੰਦੇ ਆ ਚੰਡੀਗੜ੍ਹ ਦੇ ਵਿੱਚ, ਕਈ ਨਾ ਸਾਡੀਆਂ ਮਾਤਾਵਾਂ ਮੈਨੂੰ ਮਿਲੇ ਸੀ ਇੱਕ ਵਾਰ ਮੋਹਾਲੀ ਏਰੀਏ 'ਚ, ਉਹ ਮੈਨੂੰ ਮਿਲੇ ਤਾਂ ਉਹਨਾਂ ਦੇ ਹੱਥ 'ਚ ਡੋਲੂ ਸੀਗਾ।
ਹਾਂ ਹਾਂ
ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਮਾਤਾ ਜੀ ਕਿੱਥੇ ਚੱਲੇ ਹੋ?
ਹੂੰ ਹੂੰ
ਉਹ ਕਹਿੰਦੇ ਜੀ ਸਾਡੇ ਦਾਦੇ ਦਾ ਨਾ ਫਲਾਣੇ ਸੈਕਟਰ ਦੇ ਵਿੱਚ ਪਿੱਪਲ ਲਾਇਆ ਹੋਇਆ ਖੜਾ ਹੈ, ਵੀ ਉੱਥੇ ਸਾਡਾ ਖੇਤ ਹੁੰਦਾ ਸੀ, ਉੱਥੇ ਕੱਚੀ ਲੱਸੀ ਪਾਣ ਚੱਲੇ ਆ।
ਅੱਛਾ ਅੱਛਾ
ਬਾਈ ਜੀ ਜਿਹੜੇ ਆਪਣੇ ਆ ਜ਼ਿਮੀਂਦਾਰਾਂ ਨੇ ਹੁਣ ਬੂਟੇ ਲਾਏ ਹੋਏ ਨਾ, ਜਿਹੜੇ ਤੁਸੀਂ ਆਪਦੇ ਖੇਤਾਂ 'ਚ ਲਾਏ ਨੇ, ਤੁਹਾਡੇ ਜਿਹੜੇ ਪੋਤੇ ਹੋਣਗੇ ਪੜਪੋਤੇ ਹੋਣਗੇ, ਉਹ ਵੀ ਉੱਥੇ ਉਵੇਂ ਲੱਸੀ ਪਾ ਕੇ ਆਇਆ ਕਰਨਗੇ ਜੇ ਸਾਰਾ ਸਿਸਟਮ ਅੰਬਾਨੀਆਂ ਤੇ ਅਡਾਨੀਆਂ ਦੇ ਹੱਥ ਚਲਾ ਗਿਆ।
ਹਾਂ ਹੂੰ ਸਹੀ ਗੱਲ ਹੈ,
ਇਹ ਗੱਲ ਮੇਰੀ ਯਾਦ ਕਰਿਓ, ਇਹ ਨੋਟ ਰੱਖਿਓ ਮੇਰੀ ਗੱਲ ਨੂੰ।
ਨੋਟ ਰੱਖਿਓ, ਸਹੀ ਗੱਲ ਆ ਬਾਈ, ਬਿਲਕੁਲ ਲੰਬੀ ਸੋਚੋ ਭਰਾਵੋ ਹਨਾ, ਬਿਲਕੁਲ ਠੀਕ, ਸਹੀ ਗੱਲ ਆ, ਆਉਣ ਵਾਲੀਆਂ ਪੀੜ੍ਹੀਆਂ ਬਾਰੇ ਸੋਚੋ, ਬਿਲਕੁਲ ਬਿਲਕੁਲ ਠੀਕ ਆ ਅੰਕਿਤ ਬਾਈ, ਧੰਨਵਾਦ, ਮਿਹਰ ਮਿਹਰਬਾਨੀ ਮਿਹਰਬਾਨੀ ਜੱਗੀ ਬਾਈ, Thank you ਬਾਈ ਜੀ।
ਹਾਂਜੀ, ਕੱਲਾ ਆਪਣੇ ਬਾਰੇ ਨਾ ਸੋਚੋ, ਪੁੱਤ ਪੋਤਿਆਂ ਬਾਰੇ ਵੀ ਸੋਚੋ। ਹਾਂਜੀ, ਧੰਨਵਾਦ ਵੀਰੇ ਤੁਹਾਡਾ ਵੀ ਬਹੁਤ ਬਹੁਤ ਜੋ ਇਹ ਕਵਰੇਜ ਕੀਤੀ। ਧੰਨਵਾਦ।